ਝਾੜੂ ਵਾਲਿਆਂ ਨੇ ਗੰਦ ਪਾਤਾ Punjab 'ਚ। ਪਿਛਲੇ ਤਿੰਨ ਸਾਲ ਇਹ ਸ਼ਰਾਬੀ ਮੁੱਖ ਮੰਤਰੀ ਨੇ, ਐ ਲੱਗਦਾ ਹੀ ਨਹੀਂ ਕਿ ਅੱਜ Punjab 'ਚ ਕੋਈ ਸਰਕਾਰ ਹੈ। ਕਿਸਾਨ ਦੁਖੀ ਹੈ, ਗਰੀਬ ਦੁਖੀ ਹੈ। ਜਿਹੜਾ ਝੂਠ ਬੋਲਿਆ ਸੀ, ਲਾਰੇ ਲਾਏ ਸੀ, ਜਮਾਂ ਉਲਟ ਹੋਇਆ ਬੈਠਾ। ਭਦੌੜ ਵਾਲਿਓ, ਕਿਤੇ ਹੋਰ ਨਾ ਕੋਈ ਬੱਕਰੀ ਵਾਲਾ ਆ ਜੇ ਇੱਥੇ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਮੁੱਖ ਮੰਤਰੀ Bhagwant Mann ਨੂੰ ਘੇਰਿਆ। ਉਹਨਾਂ ਮਾਨ ਸਰਕਾਰ ਨੂੰ ਫੇਲ ਕਰਾਰ ਦਿੱਤਾ। Sukhbir Badal ਸੰਗਰੂਰ ਤੋਂ ਅਕਾਲੀ ਉਮੀਦਵਾਰ ਇਕਬਾਲ ਸਿੰਘ ਲਈ ਚੋਣ ਪ੍ਰਚਾਰ ਕਰ ਰਹੇ ਸਨ। ਇਸ ਦੌਰਾਨ ਉਹਨਾਂ ਕਾਂਗਰਸ ਨੂੰ ਵੀ ਕੋਸਿਆ।
Punjab ਦਾ ਤੁਹਾਨੂੰ ਬਚਾਉਣਾ ਪੈਣਾ। ਆ ਝਾੜੂ ਵਾਲਿਆਂ ਨੇ ਗੰਦ ਪਾਤਾ Punjab 'ਚ, ਪਾਇਆ ਕਿ ਨਹੀਂ ਦੱਸੋ? ਪਿਛਲੇ ਤਿੰਨ ਸਾਲ ਇਹ ਸ਼ਰਾਬੀ ਮੁੱਖ ਮੰਤਰੀ ਨੇ, ਐ ਲੱਗਦਾ ਹੀ ਨਹੀਂ ਕਿ ਅੱਜ Punjab 'ਚ ਕੋਈ ਸਰਕਾਰ ਹੈ। ਕਿਸਾਨ ਦੁਖੀ ਹੈ, ਗਰੀਬ ਦੁਖੀ ਹੈ। ਜਿਹੜਾ ਝੂਠ ਬੋਲਿਆ ਸੀ, ਲਾਰੇ ਲਾਏ ਸੀ, ਜਮਾਂ ਉਲਟ ਹੋਇਆ ਬੈਠਾ। ਅੱਜ ਗੁੰਡਾਗਰਦੀ ਦਾ ਰਾਜ ਹੈ, ਨਸ਼ੇ ਘਰ ਘਰ ਚਲੇ ਗਏ, ਗੈਂਗਸਟਰ ਰਾਜ ਕਰ ਰਹੇ ਹੈ, ਫਿਰੌਤੀਆਂ ਜਾ ਰਹੀਆਂ, ਝੂਠੇ ਪਰਚੇ ਲਈ ਜਾਂਦੇ ਹੈ। ਯਾਦ ਕਰੋ ਅਕਾਲੀ ਦਲ ਦਾ ਰਾਜ, ਜਦੋਂ ਸਰਕਾਰ ਤੁਹਾਡੀ ਸੀ, ਤੁਸੀਂ ਜਿਹਨੂੰ ਮਰਜ਼ੀ ਬਾਂਹ ਫੜ ਕੇ ਆਪਣਾ ਕੰਮ ਕਰਾ ਸਕਦੇ ਸੀ। ਉਸ ਸਰਕਾਰ ਨੇ ਹਰ ਸਹੂਲਤ ਦਿੱਤੀ, ਟਿਊਬਵੈੱਲ ਕਨੈਕਸ਼ਨ ਤੋਂ ਲੈ ਕੇ, ਮੰਡੀਆਂ ਤੋਂ ਲੈ ਕੇ, ਮੁਫਤ ਬਿਜਲੀ ਤੋਂ ਲੈ ਕੇ, ਸੁਵਿਧਾ ਸੇਵਾ ਕੇਂਦਰ ਤੋਂ ਲੈ ਕੇ, ਆਟਾ ਦਾਲ ਸਕੀਮ, ਸ਼ਗਨ ਸਕੀਮ, ਸਾਰੀਆਂ ਚੀਜ਼ਾਂ। ਅ ਕਿਉਂ? ਕਿਉਂਕਿ ਅਕਾਲੀ ਦਲ ਤੁਹਾਡੀ ਪਾਰਟੀ ਹੈ, Punjab ਦੀ ਖਾਲਸਾ ਪੰਥ ਦੀ ਫੌਜ ਹੈ, ਤੁਹਾਡੇ ਵਿੱਚੋਂ ਨਿਕਲੀ ਹੈ। ਆ ਦਿੱਲੀ ਵਾਲੀਆਂ ਪਾਰਟੀਆਂ ਸਾਰੀਆਂ ਹੀ ਲੁੱਟਣ ਆਉਂਦੀਆਂ। ਇਸ ਕਰਕੇ ਐਤਕੀਂ ਜਿਹੜੀ ਜੰਗ ਹੈ, ਇੱਕ ਪਾਸੇ Punjab ਆ, Punjab ਦਾ ਕਿਸਾਨ ਹੈ, Punjab ਦਾ ਗਰੀਬ ਹੈ, ਦੂਜੇ ਪਾਸੇ ਹੈ ਦਿੱਲੀ ਵਾਲੇ ਲੁਟੇਰੇ, ਤਿੰਨੀਆਂ ਪਾਰਟੀਆਂ। ਸੋ ਫੈਸਲਾ ਕਰ ਲਓ, ਜਿਵੇਂ ਇਹਨਾਂ ਨੇ ਬਾਰਡਰ ਸੀਲ ਕਰਤੇ ਸੀ, ਆਪਣੇ ਕਿਸਾਨਾਂ ਨੂੰ ਜਾਣ ਨਹੀਂ ਦਿੱਤਾ, ਪਹਿਲੀ ਜੂਨ ਨੂੰ ਆਪਾਂ ਵੀ ਬਾਰਡਰ ਸੀਲ ਕਰਦੇ, ਦਿੱਲੀ ਵਾਲੀ ਪਾਰਟੀ ਨੂੰ ਕਿਸੇ ਨੂੰ ਵੋਟ ਨਹੀਂ ਪਾਉਣੀ, ਇਕੱਲੇ ਆਪਣੀ ਖੇਤਰੀ ਪਾਰਟੀ ਨੂੰ ਪਾਉਣੀ ਹੈ। ਤੇ ਐਮਪੀ ਸਾਹਿਬ ਸਾਡੇ ਨਾਲ ਹੀ ਹੈ, ਮੈਂ ਅੱਜ ਐਮਪੀ ਸਾਹਿਬ ਬਣਾਈ ਕਿ ਬਣਾ ਲਈਏ ਐਮਪੀ ਸਾਹਿਬ ਅੱਜ ਪੱਕਾ? ਭਦੌੜ ਵਾਲਿਓ, ਕਿਤੇ ਹੋਰ ਨਾ ਕੋਈ ਬੱਕਰੀ ਵਾਲਾ ਆ ਜੇ ਇੱਥੇ, ਕਿ ਹੋਰ ਕੋਈ ਰੰਗ ਹੈ ਟਾਈਮ। ਚਲੋ ਰਾਈ ਸਾਹਿਬ ਦੇਖੋ ਕਿੱਡੇ ਵਧੀਆ ਸੇਵਾਦਾਰ, ਸਾਰੀ ਟੀਮ ਹੈ। ਆਹ ਲੜਾਈ ਸਹੀ ਮਾਇਨੇ ਤੇ ਤੁਹਾਡੀ ਲੜਾਈ ਹੈ ਨਾ ਝਾੜੂ ਵਾਲਿਆਂ ਦੇ ਖਿਲਾਫ ਤੇ ਜਿਹੜਾ ਕਾਂਗਰਸੀਆਂ ਦੇ ਖਿਲਾਫ।